ਸਾਰੀ ਸਾਧ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕੋਟਨ ਕੋਟ ਧੰਨਵਾਦ ਦਸੇ ਗੁਰੂ ਸਾਹਿਬਾਨ, ਹਾਜ਼ਰ ਨਾਜ਼ਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਵੱਡੀ ਅਪਾਰ ਕਿਰਪਾ। ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ, ਸ਼੍ਰੀ ਚਮਕੌਰ ਸਾਹਿਬ, ਸ਼ਹੀਦਾਂ ਸਿੰਘਾਂ ਦੀ ਪਾਵਨ ਪਵਿੱਤਰ ਧਰਤੀ। ਸੋ ਕੱਲ੍ਹ ਨੂੰ ਜਿਹੜਾ ਜਨਮ ਦਿਹਾੜਾ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਦਾ, ਵਿਸ਼ੇਸ਼ ਗੁਰਮਤਿ ਸਮਾਗਮ ਹੋਣਗੇ। ਕੱਲ੍ਹ ਨੂੰ ਦਿਨ ਮੰਗਲਵਾਰ ਸ਼ਾਮ 6 ਵਜੇ ਤੋਂ ਰਾਤ 10:30 ਵਜੇ ਤੱਕ ਜਿਹੜੇ ਦੀਵਾਨ ਵੀ ਸਜਣਗੇ ਅਤੇ ਆ ਰਾਗੀ ਸਾਹਿਬਾਨ ਜਿਹੜੇ ਤੁਸੀਂ ਦੇਖ ਸਕਦੇ ਹੋ ਆਪਣੀਆਂ ਸੇਵਾਵਾਂ ਨਿਭਾਉਣਗੇ। ਕਲਯੁੱਗ ਦੇ ਵਿੱਚ ਕੀਰਤਨ ਪ੍ਰਧਾਨਾ ਕੀਰਤਨ ਹੋਏਗਾ, ਉਪਰੰਤ ਜਿਹੜੇ ਅਤੁੱਟ ਲੰਗਰ ਵੀ ਵਰਤਣਗੇ। ਮੈਂ ਤੁਹਾਨੂੰ ਹੋਰ ਦਰਸ਼ਨ ਦੀਦਾਰ ਕਰਾਉਣਾ ਜੀ ਅੰਦਰੋਂ। ਅਤੇ ਤੁਸੀਂ ਦੇਖ ਸਕਦੇ ਹੋ ਵੀ ਸਾਰੀ ਸਾਧ ਸੰਗਤ ਦਾ ਵੱਡਾ ਸਹਿਯੋਗ ਹੁੰਦਾ ਹੈ। ਲੁਧਿਆਣੇ ਤੋਂ ਸੰਗਤ, ਪਟਿਆਲੇ ਤੋਂ ਸੰਗਤ ਜਿਹੜੀ ਆਉਂਦੀ ਹੈ, ਪੰਜਾਬ ਦੇ ਵੱਖ-ਵੱਖ ਰਾਜਾਂ ਤੋਂ ਸੰਗਤ ਜਨਮ ਦਿਹਾੜਾ ਮਨਾਉਣ ਦੇ ਲਈ ਸਪੈਸ਼ਲ ਆਉਂਦੀ ਹੈ। ਵੈਸੇ ਤਾਂ ਆਲ ਵਰਲਡ ਤੋਂ ਉਰੇ ਦੁਨੀਆ ਮੱਥਾ ਟੇਕਣ ਦੇ ਲਈ, ਸਜਦਾ ਕਰਨ ਦੇ ਲਈ ਆਉਂਦੀ ਹੈ। ਅਤੇ ਤੁਸੀਂ ਦੇਖੋ ਵੀ ਕਿੰਨੀ ਸੋਹਣੀ ਜਿਹੜੀ ਸਜਾਵਟ ਕੀਤੀ ਹੋਈ ਹੈ, ਕਿਉਂਕਿ ਬਾਬਾ ਅਜੀਤ ਸਿੰਘ ਦਾ ਕੱਲ੍ਹ ਜਨਮ ਦਿਨ ਹੈ। ਸੋ ਦੇਖੋ ਬਹੁਤ ਸੋਹਣੀ ਜਿਹੜੀ ਡੈਕੋਰੇਸ਼ਨ ਕਰੀ ਹੋਈ ਹੈ ਅਤੇ ਕੱਲ੍ਹ ਨੂੰ ਵੀ ਮੈਂ ਤੁਹਾਨੂੰ ਲਾਈਵ ਹੋ ਕੇ ਦਿਖਾਵਾਂਗਾ। ਦੇਖੋ ਇੱਦਾਂ ਲੱਗਦਾ ਜਿੱਦਾਂ ਕਿ ਸਵਰਗ 'ਚ ਆ ਗਏ ਹੋਈ ਹੈ ਨਾ। ਸੋ ਮੇਰੇ ਪਿੰਡ ਵਿੱਚ ਰੱਬ ਵਸਦਾ, ਜ਼ਰੂਰ ਆਇਓ। ਕਿ ਅਗਰ ਹਿੰਦ ਮੈਂ ਤੀਰਥ ਯਾਤਰਾ ਕੇ ਲਈ ਕਟਾਏ ਬਾਪ ਨੇ ਬੱਚੇ ਜਹਾਂ ਖੁਦਾ ਕੇ ਲਈ, ਅੱਲਾ ਯਾਰ ਖਾਨ ਨੇ ਲਿਖਿਆ। ਸੋ ਦਰਸ਼ਨ ਕਰੋ ਤੁਸੀਂ। ਰਾਤ ਦਾ ਸਮਾਂ ਜੀ ਅਤੇ ਤਕਰੀਬਨ 11 ਵੱਜਣ ਵਾਲੇ ਆ ਅਤੇ ਕੱਲ੍ਹ ਨੂੰ ਬੜੀ ਦੂਰੋਂ ਦੂਰੋਂ ਦੁਨੀਆ ਨੇ ਇੱਥੇ ਆਉਣਾ, ਮੱਥਾ ਟੇਕਣਾ ਅਤੇ ਉਰੇ ਵੀ ਬਹੁਤ ਸੋਹਣੇ ਜਿਹੜੇ ਫੁੱਲਾਂ ਦੀ ਸਜਾਵਟ ਹੋਣੀ ਹੈ। ਸਾਹਮਣੇ ਦਰਬਾਰ ਸਾਹਿਬ ਦੇ ਵੀ ਤੁਸੀਂ ਦਰਸ਼ਨ ਕਰੋ, ਉੱਥੇ ਵੀ ਜਿਹੜੀ ਤਿਆਰੀ ਚੱਲ ਰਹੀ ਹੈ, ਦੇਖ ਸਕਦੇ ਹੋ ਤੁਸੀਂ। ਲਓ ਸਾਰੇ ਜਿੰਨੇ ਵੀ ਸਾਡੇ NRI ਵੀਰ, ਫੌਜੀ ਵੀਰ ਪ੍ਰਦੇਸਾਂ 'ਚ ਬੈਠੇ ਆ, ਇਸ ਜਗ੍ਹਾ ਤੋਂ ਆ, ਜਨਮ ਇਸ ਜਗ੍ਹਾ 'ਤੇ ਲਿਆ ਜਿਨ੍ਹਾਂ ਨੇ। ਸੋ ਬੜੇ ਭਾਗਾਂ ਵਾਲੇ ਆਪਾਂ ਵੀ ਆਪਣਾ ਜਨਮ ਸ਼੍ਰੀ ਚਮਕੌਰ ਸਾਹਿਬ ਦੀ ਧਰਤੀ 'ਤੇ ਹੋਇਆ। ਸੋ ਜਿੰਨੇ ਵੀ ਲਾਈਵ ਜੁੜੇ ਹੋਏ ਆ, ਮੈਂ ਬੇਨਤੀ ਕਰਾਂਗਾ ਜ਼ਰੂਰ ਵੀਡੀਓ ਸਾਰੇ ਸ਼ੇਅਰ ਕਰਿਓ। ਅਤੇ ਆਹ ਦੇਖੋ ਤੁਸੀਂ ਕਿੰਨੀ ਸੋਹਣੀ ਜਿਹੜੀ ਡੈਕੋਰੇਸ਼ਨ ਕਰੀ ਹੋਈ ਆ। ਕੱਲ੍ਹ ਨੂੰ ਅਤੁੱਟ ਲੰਗਰ ਵਰਤਣੇ ਆ, ਮਠਿਆਈਆਂ ਦੇ, ਪ੍ਰਸ਼ਾਦਿਆਂ ਦੇ, ਸਬਜ਼ੀਆਂ ਦੇ, ਸਾਰਿਆਂ ਦੇ ਸਹਿਯੋਗ ਦੇ ਨਾਲ, ਜਿੰਨੀ ਵੀ ਸਾਧ ਸੰਗਤ ਭਾਈ ਸਾਰਿਆਂ ਦਾ ਸਹਿਯੋਗ ਆ, ਜਿਨ੍ਹਾਂ ਦਾ ਜਿੰਨਾ ਜਿੰਨਾ ਵੀ ਸਹਿਯੋਗ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। NRI ਵੀਰਾਂ ਦਾ ਬਹੁਤ ਧੰਨਵਾਦ ਅਤੇ ਸਮੂਹ ਨਗਰ ਇਲਾਕਾ ਨਿਵਾਸੀਆਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਸੋ ਬੜੀ ਸੋਹਣੀ ਜਾਣੀ ਸਜਾਵਟ ਲੱਗੀ। ਮੈਂ ਕਿਹਾ ਲਾਈਵ ਹੋਵਾਂ, ਤੁਹਾਨੂੰ ਦਿਖਾਵਾਂ ਤੇ ਤੁਸੀਂ ਘਰ ਬੈਠੇ ਜਿਹੜੇ ਦਰਸ਼ਨ ਕਰੋ, ਸ਼ੇਅਰ ਕਰੋ ਤੇ ਕੱਲ੍ਹ ਨੂੰ ਸਾਰੇ ਪਹੁੰਚਿਓ ਵੀ ਜ਼ਰੂਰ, ਮੈਂ ਬੇਨਤੀ ਕਰਦਾ। ਆਹ ਦੇਖੋ, ਗਜਰੇਲੇ ਅਤੇ ਦੁੱਧ ਦਾ ਲੰਗਰ ਵੀ ਜਿਹੜਾ ਅਤੁੱਟ ਵਰਤਣਾ, ਹੋਰ ਵੀ ਬਹੁਤ ਲੰਗਰ, ਕਿਉਂਕਿ ਕੱਲ੍ਹ ਨੂੰ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਦਾ ਜਨਮ ਦਿਹਾੜਾ। ਸੋ ਸਾਰੀ ਸਾਧ ਸੰਗਤ ਨੂੰ ਬੇਨਤੀ ਹੈ ਵੀ ਕੱਲ੍ਹ ਨੂੰ ਸਾਰਿਆਂ ਨੇ ਜ਼ਰੂਰ ਪਹੁੰਚਣਾ। ਸੋ ਵੀਡੀਓ ਸਾਰੇ ਜ਼ਰੂਰ ਸ਼ੇਅਰ ਕਰ ਦਿਓ ਤੇ ਮੇਰੇ ਚੈਨਲ ਨੂੰ ਵੀ ਜਿਹੜੇ ਸਾਰੇ ਜ਼ਰੂਰ ਫੋਲੋ ਕਰ ਲਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।